ਗੁਟਕਾ ਸਾਹਿਬ ਹੱਥ 'ਚ ਲੈ ਕੇ ਪਈ ਜੁੱਤੀ ਪਾ ਕੇ ਤੁਰਦਿਆਂ ਫਿਰਦਿਆਂ ਪਾਠ ਨਹੀਂ ਕਰਨਾ ਚਾਹੀਦਾ। ਜ਼ਬਾਨੀ ਪਾਠ ਕਰ ਲਓ ਬੇਸ਼ੱਕ ਤੁਰਦੇ ਫਿਰਦਿਆਂ ਜੋੜਾ ਪਾ ਕੇ। ਗੁਟਕਾ ਸਾਹਮਣੇ ਰੱਖ ਕੇ, ਇਹਨੂੰ ਪੋਥੀ ਸਾਹਿਬ ਕਹਿੰਦੇ ਨੇ, ਮਹਾਰਾਜ ਦਾ ਸਰੂਪ ਆ, ਉਹ ਅਸੀਂ ਪਾ ਕੇ ਛੋਟ ਗੁਟਕਾ ਮਹਾਰਾਜ ਦਾ ਅੰਗ ਆ ਨਾ, ਉਹਨੂੰ ਹੱਥ 'ਚ ਲੈ ਕੇ ਜੋੜੇ ਪਾ ਕੇ ਆਪਣੀ ਮਰਜ਼ੀ ਨਾਲ ਕਿਉਂ ਬਾਹਰ ਬਹਿ ਕੇ ਕਿਉਂ ਨਹੀਂ ਕਰਦੇ? ਇੰਨੀ ਕੀ ਤੁਹਾਨੂੰ ਅੱਗ ਲੱਗੀ ਹੋਈ ਹੈ ਵੀ ਤੁਸੀਂ ਗੁਟਕਾ ਦਸ ਮਿੰਟ ਜਾਂ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਜਾਂ ਪਾਠ ਨਹੀਂ ਕਰ ਸਕਦੇ? ਜੋ ਜੋੜਾ ਪਾ ਕੇ ਗੁਟਕੇ ਤੋਂ ਪਾਠ ਕਰਨਾ ਤਾਂ ਉਹ ਭਾਈ ਗੁਰੂ ਗੁਰੂ ਸਾਹਿਬ ਦੀ ਮਰਿਆਦਾ ਨਹੀਂ ਹੈ। ਬਾਕੀ ਜੇ ਜ਼ਬਾਨੀ ਤੁਸੀਂ ਪਾਠ ਕਰਨਾ ਚੱਲ ਰਹੇ ਹੋ, ਕਿਤੇ ਗੱਡੀ 'ਚ ਬੈਠੇ ਹੋ, ਜੋੜੇ ਪਾਏ ਹੋਏ ਨੇ, ਜ਼ਬਾਨੀ ਆਪਣੇ ਮੂੰਹ ਜ਼ਬਾਨੀ ਅੰਦਰ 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 ਹੀ ਆਪਣੇ ਹਿਰਦੇ 'ਚ ਪਾਠ ਕਰੀ ਜਾਓ, ਉਹ ਤਾਂ ਹਰ ਵਕਤ ਹੀ ਕਰੀ ਜਾਣਾ ਚਾਹੀਦਾ, ਉਹਦੇ 'ਚ ਕੋਈ ਨਹੀਂ। ਮਗਰ ਮਰਿਆਦਾ ਇਹ ਆ ਕਿ ਆਪਾਂ ਗੁਰਬਾਣੀ ਨੂੰ ਜੇ ਕਿਸੇ ਲੈ ਕੇ ਪੁਸਤਕ ਦੇ ਵਿੱਚ ਲੈ ਕੇ ਅਗਰ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜਾ ਕੇ ਜੋੜੇ ਨਹੀਂ ਪਾ ਕੇ ਜਾਂਦੇ, ਤੇ ਗੁਟਕਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਹੀ ਅੰਗ ਆ, ਗੁਰਬਾਣੀ ਸਾਰੀ ਇੱਕ ਹੀ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਸ ਕਰਕੇ ਗੁਰਮੁਖੋ ਮੈਨੂੰ ਤੇ ਸਮਝ ਇਹੀ ਲੱਗੀ ਆ ਕਿ ਜੋੜੇ ਪਾ ਕੇ ਗੁਟਕਾ ਨਹੀਂ ਹੱਥ 'ਚ ਲੈ ਕੇ ਆਪਣਾ ਪਾਠ ਕਰਨਾ ਚਾਹੀਦਾ। ਮੂੰਹ ਜ਼ਬਾਨੀ ਮੂੰਹ ਜ਼ਬਾਨੀ ਜਿਸ ਮਰਜ਼ੀ ਕਰੋ ਫਿਰ।